ਰਾਤ ਨੂੰ ਸੌਣ ਤੋਂ ਪਹਿਲਾਂ ਭੁੱਲ ਕੇ ਵੀ ਨਾ ਕਰੋ ਇਹ ਗਲਤੀਆਂ। ਨੰਬਰ 1, ਸੌਣ ਤੋਂ ਪਹਿਲਾਂ ਰਸੋਈ ਵਿੱਚ ਇੱਕ ਵੀ ਜੂਠਾ ਭਾਂਡਾ ਨਾ ਛੱਡੋ। ਨੰਬਰ 2, ਸੌਣ ਤੋਂ ਪਹਿਲਾਂ ਬੰਦ ਚੁੱਲ੍ਹੇ ਤੇ ਕੋਈ ਵੀ ਬਰਤਨ ਨਾ ਰੱਖੋ। ਨੰਬਰ 3, ਵਾਲਾਂ ਨੂੰ ਹਮੇਸ਼ਾ ਬੰਨ੍ਹ ਕੇ ਸੋਵੋ। ਵਾਲ ਖੁੱਲ੍ਹੇ ਛੱਡ ਕੇ ਸੌਣਾ ਅਪਸ਼ਗਨ ਮੰਨਿਆ ਜਾਂਦਾ ਹੈ। ਨੰਬਰ 4, ਸੌਣ ਤੋਂ ਪਹਿਲਾਂ ਅਤੇ ਉੱਠਣ ਤੋਂ ਬਾਅਦ ਗਲਤੀ ਨਾਲ ਵੀ ਸ਼ੀਸ਼ੇ ਵੱਲ ਨਾ ਵੇਖੋ। ਨੰਬਰ 5, ਸੌਣ ਤੋਂ ਘੱਟੋ ਘੱਟ ਅੱਧਾ ਘੰਟਾ ਪਹਿਲਾਂ ਆਪਣੇ ਮੋਬਾਈਲ ਨੂੰ ਆਪਣੇ ਤੋਂ 2 ਹੱਥ ਦੀ ਦੂਰੀ ਤੇ ਰੱਖ ਦਿਓ। ਨੰਬਰ 6, ਸੌਣ ਤੋਂ ਪਹਿਲਾਂ ਘੱਟੋ ਘੱਟ 15 ਤੋਂ 20 ਮਿੰਟ ਪ੍ਰਮਾਤਮਾ ਦਾ ਸਿਮਰਨ ਜ਼ਰੂਰ ਕਰੋ। ਨੰਬਰ 7, ਰਾਤ ਨੂੰ ਆਪਣੇ ਵਾਲਾਂ ਨੂੰ ਕੰਘੀ ਨਾ ਕਰੋ। ਨੰਬਰ 8, ਰਾਤ ਨੂੰ ਨਹੁੰ ਨਹੀਂ ਕੱਟਣੇ ਚਾਹੀਦੇ। ਨੰਬਰ 9, ਰਾਤ ਨੂੰ ਜਲਦੀ ਸੌਂ ਜਾਣਾ ਚਾਹੀਦਾ ਹੈ। ਨੰਬਰ 10, ਰਾਤ ਦਾ ਖਾਣਾ ਘੱਟੋ ਘੱਟ ਸੌਣ ਤੋਂ 2 ਘੰਟੇ ਪਹਿਲਾਂ ਖਾ ਲੈਣਾ ਚਾਹੀਦਾ ਹੈ। ਨੰਬਰ 11, ਰਾਤ ਨੂੰ ਸੌਣ ਤੋਂ ਪਹਿਲਾਂ ਪਾਣੀ ਦਾ ਸੇਵਨ ਘੱਟ ਤੋਂ ਘੱਟ ਕਰਨਾ ਚਾਹੀਦਾ ਹੈ। ਨੰਬਰ 12, ਰਾਤ ਨੂੰ ਸੌਣ ਦਾ ਸਮਾਂ ਅਤੇ ਸਵੇਰੇ ਉੱਠਣ ਦਾ ਸਮਾਂ ਨਿਰਧਾਰਿਤ ਰੱਖਣਾ ਚਾਹੀਦਾ ਹੈ। ਇਹਨਾਂ ਆਦਤਾਂ ਨੂੰ ਅਪਣਾਓ। ਨੰਬਰ 1, ਆਪਣੇ ਗਿਆਨ ਨੂੰ ਵਧਾਉਣ ਦੀ ਆਦਤ ਬਣਾਓ। ਨੰਬਰ 2, ਆਪਣਾ ਕੰਮ ਇਮਾਨਦਾਰੀ ਨਾਲ ਕਰੋ। ਨੰਬਰ 3, ਲੋਕਾਂ ਸਾਹਮਣੇ ਖੁੱਲ੍ਹ ਕੇ ਬੋਲਣ ਦੀ ਆਦਤ ਬਣਾਓ। ਨੰਬਰ 4, ਬਜ਼ੁਰਗਾਂ ਨਾਲ ਉੱਠਣ ਬੈਠਣ ਦੀ ਆਦਤ ਬਣਾਓ। ਨੰਬਰ 5, ਕਿਸੇ ਵੀ ਸਮੱਸਿਆ ਦਾ ਹੱਲ ਤੁਰੰਤ ਲੱਭਣ ਦੀ ਆਦਤ ਬਣਾਓ। ਨੰਬਰ 6, ਮੁਸਕਰਾਉਣ ਦੀ ਆਦਤ ਬਣਾਓ, ਕਿਉਂਕਿ ਤੁਹਾਨੂੰ ਰੋਣ ਵਾਲੇ ਲੋਕਾਂ ਦੀ ਕੋਈ ਕਮੀ ਨਹੀਂ ਹੈ। ਨੰਬਰ 7, ਵੱਡੇ ਹੋਣ ਦੀ ਆਦਤ ਬਣਾਓ, ਕਿਉਂਕਿ ਤੁਹਾਨੂੰ ਹੇਠਾਂ ਖਿੱਚਣ ਵਾਲਿਆਂ ਦੀ ਕੋਈ ਕਮੀ ਨਹੀਂ ਹੈ।